ਅੱਜ ਪਾਪਾ ਚੱਲੇ ਆ ਸਿੰਗੋ ਤੇ ਮੇਰੀ ਵਾਈਫ ਚੱਲੀ ਆ ਰੱਖੜੀ ਬੰਨਣ। ਸਾਡਾ ਇੱਕ ਬੱਚਾ ਨੀਂਦ ਨਾਲ ਸੌਂਦਾ ਜਾਂਦਾ ਤੇ ਇੱਕ ਵਿੱਚ ਵੜਿਆ ਬੈਠਾ ਹੈ। ਤੇ ਅਸੀਂ ਅੱਜ ਰੱਖੜੀਆਂ ਦਾ ਤਿਉਹਾਰ ਹੈ ਤੇ ਮੇਰੀ ਮੈਡਮ ਅੱਜ ਸਵੇਰ ਦੀ ਕਲਾਈ ਜਾਂਦੀ ਹੈ ਵੀ ਮੈਂ ਆਪਦੇ ਵੀਰੇ ਤੇ ਰੱਖੜੀ ਬੰਨ੍ਹਣੀ ਹੈ। ਤੋ ਸਾਰਿਆਂ ਨੂੰ ਹੁੰਦਾ ਹੀ ਆਪਣੇ ਆਪਣੇ ਭੈਣਾਂ ਨੂੰ ਵੀ ਆਪਣੇ ਵੀਰੇ ਵੀਰਿਆਂ ਦੇ ਆਪਣਾ ਰੱਖੜੀਆਂ ਬੰਨ੍ਹਣੀਆਂ। ਤੇ ਸਾਰਿਆਂ ਨੂੰ ਰੱਖੜੀਆਂ ਦੀ ਲੱਖ ਲੱਖ ਮੁਬਾਰਕਾਂ। ਤੇ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਪਿੰਡ ਸਿੰਗੋ ਦੀ ਧਰਤੀ ਤੇ ਜਾ ਰਹੇ ਹਾਂ। ਤੇ ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ।
ਸਾਡਾ ਇੱਕ ਬੱਚਾ ਹਸੀਨ ਨੀਂਦ ਨਾਲ ਭਰਪੂਰ ਹੈ। ਐਂ ਕਰ, ਦੋ ਉਂਗਲਾਂ ਐਂ ਕਰਦੇ ਹਾਂ ਨਾ। ਚਲੋ, ਇਸ ਬਹਾਨੇ ਨਾਲ ਨੀਂਦ ਖੁੱਲ ਗਈ ਉਹਦੀ। ਤੇ ਰੱਖੜੀਆਂ ਦਾ ਤਿਉਹਾਰ ਅੱਜ ਸਾਰੇ ਆਪਣੀਆਂ ਭੈਣਾਂ ਆਪਣੇ ਆਪਣੇ ਵੀਰਿਆਂ ਦੇ ਰੱਖੜੀਆਂ ਬੰਨ੍ਹਦੀਆਂ ਨੇ। ਬੜਾ ਸ਼ੁਭ ਮਹੂਰਤ ਹੁੰਦਾ ਇਹ ਰੱਖੜੀਆਂ ਦਾ ਭੈਣਾਂ ਲਈ, ਕਿਉਂਕਿ ਇੱਕ ਕੁਮਾਰੀ ਭੈਣ ਦੀ ਰਖਵਾਲੀ ਇੱਕ ਵੀਰ ਹੀ ਕਰਦਾ ਹੁੰਦਾ। ਉਸ ਤੋਂ ਬਾਅਦ ਉਹਦਾ ਪਤੀ ਰਖਵਾਲਾ ਹੋ ਜਾਂਦਾ ਹੁੰਦਾ। ਦੇਖ ਸਕਦੇ ਆ ਤੁਸੀਂ ਸਾਡਾ ਹਰਾ ਭਰਾ ਪਿੰਡ।
ਓਹੋ, ਮੁੰਡਿਆਂ ਵਾਂਗੂ ਬੈਠ ਜਾਓ ਗੁਰੀਆ।
ਰੱਖੜੀਆਂ ਦੇ ਤਿਉਹਾਰ ਤੇ ਸਾਰੇ ਖੁਸ਼ ਹੋਵੋਗੇ।